ਓਏ ਬਾਹਰ ਆ ਗਿਆ, ਬਾਹਰ ਨਾ ਨਿਕਲ ਜੀ, ਬਚ ਗਿਆ ਓਏ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਤਾਂ ਬਈ ਦਿਨ ਚੜ ਗਿਆ, ਧੁੱਪ ਚੜ ਗਈ ਵਧੀਆ। ਹੁਣ ਆਪਾਂ ਜਾਨਵਰਾਂ ਨੂੰ ਥੋੜਾ ਜਿਹਾ ਲੇਟ ਛੱਡਦੇ ਆਂ, ਕਿਉਂਕਿ ਬਈ ਬਾਹਰ ਠੰਡਾ ਪਾਣੀ ਹੁੰਦਾ, ਇਹ ਪੀ ਲੈਂਦੇ ਨੇ ਤਾਂ ਫਿਰ ਬਿਮਾਰ ਹੋ ਸਕਦੇ ਆ। ਤਾਂ ਹੁਣ ਧੁੱਪ ਚੜੀ ਤੋਂ ਛੱਡਦੇ ਆਂ ਬਈ ਜਾਨਵਰ। ਪਹਿਲਾਂ ਆਪਾਂ ਛੱਡਾਂਗੇ ਸੁਲਤਾਨ ਦੀ ਟੀਮ ਨੂੰ ਤੇ ਇਹਦੀਆਂ ਮੁਰਗੀਆਂ ਨੂੰ ਅਸੀਲ। ਆ ਜਾਓ ਵੀ, ਭੱਜਿਓ। ਤੇ ਹੁਣ ਆਪਾਂ ਛੱਡਾਂਗੇ ਬਾਕੀ ਮੁਰਗੀਆਂ ਨੂੰ, ਇਹ ਵੀ ਅਸੀਲ ਨੇ ਆਪਣੀਆਂ। ਇੱਕ ਆ ਫਿਰਦਾ ਝਾਊਂ ਜਾ, ਚਲੋ ਇਹ ਛੱਤਰ ਮੁਰਗੇ ਆ। ਤੇ ਹੁਣ ਆਪਾਂ ਛੱਡਾਂਗੇ ਡਾਕੂ ਨੂੰ, ਆ ਜਾ ਵੀ ਡਾਕੂ। ਤੇ ਆ ਵੀ ਆਪਾਂ ਟਰੇਆਂ ਵਾਪਸ ਦੇ ਕੇ ਆਉਣੀਆਂ ਨੇ DSP farm ਤੇ, ਤੇ ਨਾਲੇ ਲੈ ਕੇ ਆਵਾਂਗੇ ਆਪਾਂ ਨਵੇਂ ਜਾਨਵਰ। ਦੇਖਦੇ ਆ ਕਿਹੜੇ ਕਿਹੜੇ ਜਾਨਵਰ ਆ ਰਹੇ ਨੇ ਉੱਥੇ, ਤਾਂ ਉੱਥੇ ਨਵੇਂ ਜਾਨਵਰ ਆ ਰਹੇ ਨੇ, ਉਹ ਲੈ ਕੇ ਆਵਾਂਗੇ। ਤਾਂ ਪਹਿਲਾਂ ਆਪਾਂ ਇਹਨਾਂ ਨੂੰ ਛੱਡ ਦਈਏ। ਆ ਜਾਓ ਵੀ। ਆ ਤਾਂ ਝੋਟੇ ਮਸਤ ਹੋ ਕੇ ਨਿਕਲਦੇ ਨੇ ਬਾਹਰ। ਉਹ ਜਾਓ, ਕਿਆ ਬਾਤ ਹੈ, ਵੈਰੀ ਗੁੱਡ। ਚਲੋ ਚਲੋ ਚਲੋ, ਸ਼ਾਬਾਸ਼। ਹੋ ਗਿਆ ਮਸਤ, ਪਾ ਲਈ ਪੈਲ, ਕਿਆ ਬਾਤ ਹੈ। ਇਹਦੇ ਆ ਵੀ ਬਈ ਫਰ ਸਰ ਹੋ ਗਿਆ, ਇਹਦੇ ਸਾਰੇ ਖੰਭ ਨਵੇਂ ਆ ਗਏ ਝੜ ਕੇ, ਤੇ ਨਾਲੇ ਆ ਗਏ ਇਹਦੀ ਘਰ ਵਾਲੀ ਦੇ, ਇਹਦੇ ਆ ਟਰਕੀ ਦੇ। ਆ ਪਹਿਲਾਂ ਬਾਹਰ ਰਹਿ ਗਈਆਂ ਰਾਤ, ਇਹ ਬਾਹਰ ਫਿਰਦੀਆਂ ਸੀਗੀਆਂ, ਇਹਦੇ ਉੱਤੇ ਚੜ ਕੇ ਬਹਿ ਗਈਆਂ, ਤਾਂ ਰਾਤ ਇਹ ਬਾਹਰ ਹੀ ਰਹਿ ਗਈਆਂ। ਹੁਣ ਆਪਾਂ ਇੱਧਰਲੇ ਛੱਡਦੇ ਆਂ ਬਈ ਆਹ ਵਾਲੇ। ਆਇਆ ਵੀ ਕੇਰਾਂ ਸ਼ਿਕਾਰੀ, ਚਲੋ ਜੀ ਸ਼ਾਬਾਸ਼। ਖੜ ਜੋ ਖੜ ਜੋ, ਦਾਣਾ ਪਾਣੀ ਵੀ ਪਾਉਣੇ ਆ ਤੁਹਾਨੂੰ, ਹੀਰ ਤੇ ਰਾਂਝਾ ਛੱਡ ਦਈਏ। ਓਏ ਖੜ ਜੋ, ਤੁਸੀਂ ਕਾਹਤੋਂ ਰੌਲਾ ਪਾਇਆ? ਆਜੋ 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 ਕੇਰਾਂ ਭੱਜ ਕੇ, ਚਲੋ ਚਲੋ ਚਲੋ, ਵੈਰੀ ਗੁੱਡ। ਖੜ ਜੋ ਖੜ ਜੋ ਖੜ ਜੋ। ਓਏ ਐ ਚੋਂ ਨਹੀਂ ਖਾਣਾ, ਐ ਚੋਂ ਨਹੀਂ ਖਾਣਾ, ਖੜ ਜੋ, ਆਜੋ ਉਰੋਂ ਖਾਓ, ਖਾਓ ਖਾਓ ਖਾਓ, ਸ਼ਾਬਾਸ਼। ਲੈ ਇੱਧਰ ਹੋ ਜਾ ਸੁਲਤਾਨ, ਇੱਕ ਪਾਸੇ ਹੋ ਜਾ। ਲਓ ਜੀ ਖਾਓ ਇੱਥੋਂ, ਖਾਓ ਖਾਓ ਖਾਓ। ਆ ਪਈ ਆ ਬਈ ਕਿਣਕੀ, ਇੱਕ ਡੱਬਾ ਆਪਾਂ ਇਹਦਾ ਪਾ ਦਿੰਨੇ ਆ, ਇੰਨੀ ਕੁ ਬਹੁਤ ਆ। ਚੱਲ ਓਏ ਖੜ ਜੋ ਖੜ ਜੋ, ਆ ਮਿਕਸ ਕਰ ਦਈਏ ਵਿੱਚ। ਆ ਲੋ, ਆ ਕਿਣਕੀ ਮਿਕਸ ਕਰ ਦਿੰਨੇ ਆ। ਖਾਓ ਵੀ, ਇੱਥੋਂ ਖਾਓ, ਚੱਕ ਦੋ ਫੱਟੇ, ਚਲੋ ਵੀ ਖਾਓ। ਆ ਸੀ ਇਹਨਾਂ ਦਾ ਦੂਜਾ ਫੀਡਰ ਬਈ, ਇਹ ਚ ਵੀ ਪਾ ਦਿੰਨੇ ਆ। ਆ ਜਾਓ ਵੀ, ਖਾਓ, ਚੱਕ ਦੋ ਫੱਟੇ। ਦੋ ਫੀਡਰ ਲਾਏ ਹੋਏ ਨੇ, ਇੱਕ ਉਰੇ ਇੱਕ ਉਰੇ। ਤਾਂ ਬਈ ਜਿਹੜਾ ਆ ਫੀਡਰ ਆ ਇੱਥੇ ਸੁਲਤਾਨ ਖਾਨ ਦਾ ਤੇ ਇਹਦੀਆਂ ਮੁਰਗੀਆਂ, ਤੇ ਅੱਜ ਇਹ ਉਧਰ ਜਾ ਰਿਹਾ ਸੀ, ਤਾਂ ਬਾਕੀ ਜਾਨਵਰ ਇਹਦੇ ਕੋਲੇ ਆਉਂਦੇ ਨਹੀਂ ਬਈ, ਇਹ ਮਾਰਦਾ ਉਹਨਾਂ ਨੂੰ, ਤਾਂ ਕਰਕੇ ਦੋ ਫੀਡਰ ਲਾਏ ਹੋਏ ਨੇ। ਉਹ ਉਧਰ ਆ ਬਈ ਟਰਕੀਆਂ ਦਾ, ਡਕਸ ਦਾ, ਇਹ ਸਾਰੇ ਉਧਰ ਖਾਂਦੇ ਨੇ। ਆਹ ਸੁਲਤਾਨ ਦੀ ਗੈਂਗ ਆ ਕੱਲੀ। ਆ ਲਿਆਂਦੀ ਆਂਡਿਆਂ ਵਾਲੀ ਫੀਡ ਪੋਲਟਰੀ ਫਾਰਮ ਵਾਲੀਆਂ ਮੁਰਗੀਆਂ ਦੀ। ਆ ਜਾਓ ਵੀ ਪਾਈਏ ਚੱਲ ਕੇ। ਓਏ ਖੜ ਜਾ, ਰੌਲਾ ਕਿਉਂ ਪਾਇਆ? ਆ ਗਏ ਅਸੀਂ, ਪਰਾਂ ਹੋ ਜਾਓ। ਆ ਤੁਹਾਡੀ ਫੀਡ ਲੈ ਕੇ ਆਏ ਆਂਗੇ। ਚਲੋ ਚਲੋ, ਸਾਈਡ ਤੇ ਹੋ ਜਾਓ ਸਾਰੀਆਂ। ਆ ਸੀ ਬਈ ਆਂਡਿਆਂ ਵਾਲੀ ਫੀਡ, ਇਹਦੇ ਨਾਲ ਆਂਡੇ ਧਰਦੀਆਂ ਨੇ ਖਾ ਕੇ। ਆ ਜ਼ਰੂਰੀ ਆ ਪਾਉਣੀ, ਨਾਲੇ ਪਾਈਏ ਫੀਡ ਤੇ ਨਾਲੇ ਚੱਕਦੇ ਇਹਨਾਂ ਦੇ ਆਂਡੇ। ਚਲੋ ਵੀ ਇੱਧਰ ਆ ਜਾਓ ਸਾਰੀਆਂ, ਆਹ ਵਾਲੇ ਫੀਡਰ 'ਚ ਆਜੋ ਆਜੋ ਜੀ, ਆਜੋ ਵੀ, ਆਜੋ ਆਜੋ ਆਜੋ, ਸ਼ਾਬਾਸ਼। ਖਾਓ ਖਾਓ, ਲੜਨਾ ਨਹੀਂ ਹੈਗਾ, ਪਿਆਰ ਨਾਲ ਖਾਓ ਸਾਰੀਆਂ। ਲੈ ਆਜੋ, ਐਂ ਕਰੋ, ਅੱਧੀਆਂ ਇੱਧਰ ਆਜੋ।
ਬਾਕੀ ਦੀ ਇਹ 'ਚ ਪਾ ਦਿੰਨੇ ਆ। ਖਾਓ ਵੀ। ਇੱਕ ਵਾਰੀ ਭਰਤਾ, ਇਸ ਤੋਂ ਬਾਅਦ ਬਈ ਆਪਾਂ ਦੁਪਹਿਰੇ ਪਾਵਾਂਗੇ। ਤੇ ਆਪਣੇ ਦੋ ਬੱਲਬ ਚੱਲਦੇ ਆ, ਇੱਕ ਹੋ ਰਿਹਾ ਖਰਾਬ, ਇਹਨੂੰ ਆਪਾਂ ਚੇਂਜ ਕਰ ਦਿੰਨੇ ਆ, ਕੋਈ ਗੱਲ ਨਹੀਂ। ਖਾਓ ਕੇਰਾਂ। ਆਹ ਕੱਢ ਲਏ ਬਈ ਪਿਛਲੇ ਸਾਲ ਵਾਲੇ ਫੀਡਰ ਮੁਰਗੀਆਂ ਦੇ। ਤਾਂ ਬਈ ਕੁੱਜੇ 'ਚ ਪਾਣੀ ਠੰਡਾ ਹੋ ਜਾਂਦਾ ਬਾਹਲਾ। ਤਾਂ ਬਈ ਕਈ ਭਰਾਵਾਂ ਦੇ ਕਮੈਂਟ ਵੀ ਆਏ ਸੀ ਬਈ ਫੀਡਰ ਲਾਓ ਪਲਾਸਟਿਕ ਵਾਲੇ। ਤਾਂ ਬਈ ਆ ਆਪਾਂ ਫੀਡਰ ਲਾ ਲਏ ਦੋਨੇ, ਕੱਢ ਲਏ ਬਾਹਰ ਅੱਜ। ਉਹ ਸਾਈਡ ਤੇ ਤਾਂ ਹੋ ਜਾਓ, ਪਰਾਂ ਹੋ ਜਾਓ, ਮੈਨੂੰ ਫੀਡਰ ਤਾਂ ਰੱਖ ਲੈਣ ਦਿਓ। ਚਲੋ ਉਧਰ, ਚਲੋ ਚਲੋ ਚਲੋ, ਸ਼ਾਬਾਸ਼। ਆ ਲਓ ਬਈ, ਪਾਣੀ ਵਾਲਾ ਫੀਡਰ ਰੱਖਤਾ ਆਪਾਂ ਇਹਨਾਂ ਦਾ। ਪਰਾਂ ਹੋ ਜਾਓ ਪਿੱਛੇ, ਚਲੋ। ਓਏ ਬਾਹਰ ਆ ਗਿਆ, ਬਾਹਰ ਨਾ ਨਿਕਲ ਜੀ। ਬਚ ਗਿਆ ਓਏ, ਬਚ ਗਿਆ ਓਏ, ਜਮਾਂ ਮੌਕੇ ਤੇ ਬਚ ਗਿਆ। ਕਬੂਤਰ ਬਾਹਰ ਨਿਕਲਦਾ ਨਿਕਲਦਾ ਟਰੇ ਤੇ ਬਹਿ ਗਿਆ ਤਾਂ ਬਚ ਗਿਆ, ਨਹੀਂ ਤਾਂ ਨਿਕਲ ਚੱਲਿਆ ਸੀ ਬਈ। ਹੋ ਹੋ ਹੋ, ਬੜਾ ਮੌਕੇ ਤੇ ਬਚਿਆ ਬਈ, ਨਿਕਲ ਚੱਲਿਆ ਸੀ। ਆ ਤਾਂ ਆਪਾਂ ਗਜਾਏ ਵੀ ਨਹੀਂ ਹੋਏ ਚੰਗੀ ਤਰ੍ਹਾਂ, ਵੱਡੇ ਜੋੜੇ ਨੇ। ਹੋ ਬਚ ਗਿਆ ਬਈ, ਬਚਤ ਰਹਿ ਗਈ ਬਸ, ਬਾਲ ਬਾਲ ਬਚ ਗਿਆ। ਆ ਨੀਲੇ ਕਬੂਤਰਾਂ ਨੂੰ ਰੱਖ ਦਈਏ ਦਾਣੇ। ਆ ਲੋ ਵੀ ਤੁਹਾਡੇ ਦਾਣੇ, ਬਾਹਰ ਨਾ ਆ ਜਾਇਓ ਤੁਸੀਂ ਵੀ, ਆਜੋ ਆਜੋ ਆਜੋ। ਇਹ ਆ ਲੋ ਵੀ ਖਾਓ। ਤਾਂ ਬਈ ਇਧਰਲੇ ਖੁੱਡੇ 'ਚ ਵੀ ਰੱਖਤੇ ਦਾਣੇ। ਤੇ ਨਾਲੇ ਬਈ ਆਪਾਂ ਆ ਮਹੀਨੇ ਵਾਲਾ ਗੇਬੇ ਕੱਢਣਾ ਸੀ, ਤਾਂ ਬਈ ਗੇਬੇ ਆਪਾਂ ਕੱਢਾਂਗੇ ਅਗਲੀ ਵੀਡੀਓ 'ਚ। ਬਾਕੀ ਬਈ ਕੱਲ ਸ਼ਾਮ ਨੂੰ ਦਾਣੇ ਧਰੇ ਨਹੀਂ ਗਏ, ਅਸੀਂ ਬਾਹਰ ਜਾ ਰਹੇ ਸੀ ਦਵਾਈ ਲੈਣ ਕਿਤੇ, ਤਾਂ ਬਈ ਲੇਟ ਹੋ ਗਏ। ਤਾਂ ਬਈ ਭੁੱਖੇ ਸੀਗੇ ਪੂਰੇ ਕਬੂਤਰ, ਤੁਸੀਂ ਆ ਵੀ ਦੇਖੋ ਕਿਵੇਂ ਬਾਹਰ ਨਿਕਲਣ ਨੂੰ ਫਿਰਦੇ ਸੀਗੇ। ਬਾਕੀ ਬਈ ਕੰਮ ਡਨ ਆ, ਤੇ ਅਗਲੀ ਵੀਡੀਓ 'ਚ ਕੱਢਾਂਗੇ ਆਪਾਂ ਗੇਬੇ ਮਿੱਤਰੋ। ਬੈਲਾ ਦੀ ਖੁਰਾਕ ਲਿਆਂਦੀ, ਆਜੋ ਪਾਈਏ। ਉਹ ਦੂਜੀ ਪਰਲੀ ਉਹਨਾਂ ਦੀ ਆ, ਕਤੂਰੀਆਂ ਦੀ। ਲਓ ਜੀ, ਭਰ ਗਿਆ ਜਮਾ। ਆਜੋ ਰੱਖੀਏ ਚੱਲ ਕੇ। ਬੈਲਾ, ਬੈਲਾ, ਕੀ ਹਾਲ ਨੇ ਤੇਰੇ? ਆ ਲੈ ਤੇਰੀ ਡਾਈਟ, ਚੱਕ ਦੇ ਫੱਟੇ, ਖਾ ਕੇਰਾਂ। ਤੂੰ ਖਾ ਖੁਰਾਕ, ਅਸੀਂ ਕੱਢਦੇ ਆਂ ਬੱਕਰੀਆਂ ਬਾਹਰ ਆਤਰੋ ਤੇ ਚਾਤਰੋ। ਹਾਂ ਵੀ ਚਲੋ ਬਾਹਰ ਚਲੋ ਤੁਸੀਂ, ਧੁੱਪ ਚੜ ਗਈ। ਚੱਲ ਭੱਜ ਜਾ, ਉੱਡ ਜਾ ਬਾਹਰ, ਚੱਲ ਬਾਹਰ ਬਾਹਰ ਬਾਹਰ, ਭੱਜ ਜਾ, ਭੱਜ ਜਾ, ਭੱਜ ਜਾ। ਖੜ ਜਾ ਖੜ ਜਾ, ਤੈਨੂੰ ਵੀ ਛੱਡ ਦਿਆਂਗੇ। ਲੈ ਜਾ ਭੱਜ ਜਾ, ਚੱਲ ਚੱਲ ਬਾਹਰ ਚੱਲ। ਲਓ ਜੀ, ਆਤਰੋ ਤੇ ਚਾਤਰੋ ਕੱਢਤੀਆਂ ਬਾਹਰ ਬਈ, ਵਧੀਆ ਧੁੱਪ ਚੜ ਗਈ, ਹੁਣ ਕੱਢੀਆਂ ਨੇ ਤੇ ਆਪਦੀ ਖੁਰਲੀ ਤੇ ਆ ਗਈਆਂ, ਲਾਲ ਲਾਲ ਖੁਰਲੀ ਤੇ।
ਲਓ ਜੀ, ਲਓ ਨਜ਼ਾਰੇ। ਆ ਚੱਕ ਲਿਆਂਦੀ ਮਿੱਤਰੋ ਆਂਡੇ ਚੱਕਣ ਵਾਸਤੇ ਟੋਕਰੀ ਘੈਂਟ ਜੀ ਘੁੰਗਰੂਆਂ ਵਾਲੀ, ਨਾਲੇ ਲਾਡੋ ਤੇ ਰਾਵੀ, ਇਹ ਦੋਨੇ ਮਾਵਾਂ ਧੀਆਂ ਕੱਢਤੀਆਂ ਬਾਹਰ। ਤੇ ਆਜੋ ਚੱਕੀਏ ਆਂਡੇ ਆ ਸੋਹਣੀ ਜੀ ਟੋਕਰੀ 'ਚ। ਦੇਖਦੇ ਆ ਅੱਜ ਕਿੰਨੇ ਆਂਡੇ ਦਿੱਤੇ ਨੇ। ਪਿਛਲੀ ਵੀਡੀਓ ਦੇ ਵਿੱਚ 8 ਆਂਡੇ ਸੀ, 8 ਪਤਾ ਨਹੀਂ 9, ਇਹੋ ਜਿਹਾ ਕੁਝ ਸੀਗਾ। ਬਾਕੀ ਅੱਜ ਦੇਖਦੇ ਆਂਗੇ। ਇੱਕ ਆਂਡਾ ਤਾਂ ਆ ਪਿਆ ਬਈ, ਆ ਮੁਰਗੀ ਦੇ ਪੈਰ ਥੱਲੇ, ਪਰਾਂ ਹੋ ਜਾ। ਪਹਿਲਾ ਆਂਡਾ ਤਾਂ ਆਪਾਂ ਨੂੰ ਇੱਥੋਂ ਹੀ ਮਿਲ ਗਿਆ। ਲਓ ਜੀ, ਆ ਸੀ ਆਪਣਾ ਪਹਿਲਾ ਆਂਡਾ। ਹੁਣ ਚੱਲਦੇ ਆਂ ਇੱਧਰ। ਇੱਧਰ ਮੁਰਗੀ ਬੜੀ ਬੈਠੀ ਆ ਗੰਜੀ ਧੌਣ ਵਾਲੀ ਆਂਡੇ ਦੇਣ ਵਾਸਤੇ। ਇੱਕ ਆਂਡਾ ਆ, ਦੋ ਆਂਡੇ ਇੱਧਰ ਪਏ ਨੇ। ਲਓ ਜੀ, 2, 3। ਆਜੋ ਅਗਲੀ ਟੋਕਰੀ 'ਚ ਚੱਲਦੇ ਆਂ। ਚੱਲ ਵੀ ਬਾਹਰ ਨਿਕਲ ਜਾ। 3, ਇੱਧਰ ਹੋ ਜਾ। ਆ ਪਿਆ ਚੌਥਾ ਆਂਡਾ, ਇਹ ਵੀ ਬਹੁਤ ਵੱਡਾ ਆਂਡਾ ਬਈ। 4 ਹੋ ਗਏ। ਇੱਧਰ ਕਿਆ ਬਾਤ ਹੈ ਬਈ, ਬੱਲੇ। 5, 6, 7, 8, 9, 9 ਹੋ ਗਏ। ਬਾਕੀ ਇੱਧਰ ਆ ਪਏ ਬਈ 2, ਕਿਆ ਬਾਤ ਹੈ। 10, 11। ਤਾਂ ਮਿੱਤਰੋ ਬਈ ਅੱਜ ਹੋਈ ਆਪਾਂ ਨੂੰ 11 ਆਂਡਿਆਂ ਦੀ ਕਲੈਕਸ਼ਨ ਆਪਣੇ ਮਿੰਨੀ ਪੋਲਟਰੀ ਫਾਰਮ ਚੋਂ। ਆਜੋ ਵੀ ਚੱਲੀਏ ਬਾਹਰ। ਪਹਿਲਾਂ ਹੋਈ ਸੀ ਆਪਾਂ ਨੂੰ 8-9 ਆਂਡਿਆਂ ਦੀ, ਤਾਂ ਬਈ ਵੱਧ ਗਿਆ ਕੰਮ, ਦਿਨੋਂ ਦਿਨੀ ਵਧੀ ਜਾਂਦਾ ਕੰਮ। 11 ਆਂਡੇ ਹੋ ਗਏ, ਬਹੁਤ ਨੇ ਬਈ, ਵਾਧੂ ਆ 11। ਆਏ ਆਜੋ ਵੀ ਚੱਲੀਏ। ਲਓ ਜੀ, ਆਪਣਾ ਕੰਮ ਹੋ ਗਿਆ ਡਨ ਤੇ ਇਹਨੂੰ ਕਰਦੇ ਆਂ ਆਪਾਂ ਬੰਦ। ਆਪਾਂ ਪਹੁੰਚ ਗਏ ਬਈ ਤਲਵੰਡੀ ਸਾਬੋ ਤੇ ਇੱਧਰ ਆ ਬਈ DSP farm ਆਪਣੇ ਸੱਜੇ ਹੱਥ, ਖੱਬੇ ਹੱਥ ਆ ਬਈ ਗੁਰੂ ਘਰ। ਤੇ ਆਹ ਜਿਹੜੀ ਸੜਕ ਆ ਇਹ ਜਾਂਦੀ ਆ ਬਈ ਭਾਗੀ ਬਾਂਦਰ ਨੂੰ। ਤਾਂ ਮਿੱਤਰੋ ਬਈ ਤਲਵੰਡੀ ਤੋਂ 2-3 ਕਿਲੋਮੀਟਰ ਅੱਗੇ ਆ ਬਈ ਰੋਡ ਦੇ ਉੱਤੇ DSP farm, ਐਂ ਬੋਰਡ ਲੱਗਿਆ ਹੋਇਆ ਬਈ ਸਾਹਮਣੇ। ਤਾਂ ਬਈ ਇੱਧਰਲੇ ਹੱਥ ਆ, ਸੱਜੇ ਹੱਥ, ਤਾਂ ਬਈ ਆ ਸਕਦੇ ਹੋ ਤੁਸੀਂ। ਫਾਰਮ ਤੇ ਪਹੁੰਚ ਗਏ ਬਈ, ਨਵੇਂ ਜਾਨਵਰ ਲੈਣ ਆਏ ਆ ਬਈ। ਤੇ ਇੱਧਰ ਦੇਖੋ ਬਈ ਡਕਸ ਦਾ ਕਾਰਖਾਨਾ, ਇੰਨੀਆਂ ਡਕਸ ਨੇ ਬਈ, ਭਰਿਆ ਪਿਆ ਬਈ ਸਾਰਾ, ਬਹੁਤ ਜ਼ਿਆਦੇ ਨੇ ਬਈ, ਬਹੁਤ ਨਜਾਇਜ਼। ਤੇ ਰੇਟ ਵੀ ਬਾਈ ਦਾ ਠੀਕ ਠਾਕ ਆ, 1000 ਕੁ ਰੁਪਈਏ ਦਾ ਜੋੜਾ ਦੇ ਦਿੰਦਾ। ਬਾਕੀ ਆਪਣਾ ਨਾਮ ਲਓਗੇ ਤਾਂ ਮਾਣ ਤਾਣ ਵੀ ਕਰ ਦੂ। ਲੋ ਵੀ DSP farm ਤੋਂ ਆਪਾਂ ਲਈਆਂ ਨੇ ਬਈ ਡਕਸ, ਤੇ ਘਰੇ ਆ ਕੇ ਦਿਖਾਵਾਂਗੇ ਤੁਹਾਨੂੰ ਕਿਵੇਂ ਦੀਆਂ ਨੇ। ਥੋੜਾ ਜਿਹਾ ਸਾਨੂੰ ਐਮਰਜੈਂਸੀ ਸੀਗੀ, ਵੀਡੀਓ ਬਣਾ ਨਹੀਂ ਸਕੇ। ਬਾਕੀ ਬਈ ਇੱਕ ਦਿਖਾ ਦਿੰਨੇ ਆ ਤੁਹਾਨੂੰ। ਤਾਂ ਬਈ ਦੋ ਜੋੜੇ ਲਏ ਨੇ, ਤਾਂ ਇਹ ਚੱਲ ਕੇ ਛੱਡਾਂਗੇ ਆਪਾਂ ਮਿੰਨੀ ਜੂ ਚ ਆਪਣੇ ਬਈ। ਤੇ ਬਹੁਤ ਸੋਹਣਾ ਰੰਗ ਆ ਬਈ ਇਹਨਾਂ ਦਾ, ਬਾਹਲੀਆਂ ਘੈਂਟ ਨੇ। ਬਾਕੀ ਬਾਈ ਕੋਲੇ ਵਾਧੂ ਬੱਤਕਾਂ ਨੇ, ਜਿੰਨੀਆਂ ਮਰਜ਼ੀ ਲਿਓ, ਤੁਹਾਨੂੰ ਸ਼ਾਰਟ ਵੀਡੀਓ ਚ ਪਾ ਕੇ ਦਿਖਾ ਦਾਂਗੇ। ਤਾਂ ਹੁਣ ਆਪਾਂ ਚੱਲਦੇ ਆਂ ਬਈ, ਬਾਈ ਦੀ ਟਰੇ ਮੋੜਨ ਆਏ ਸੀ, ਤਾਂ ਇੱਕ ਮੋੜਤੀ, ਇੱਕ ਦੁਬਾਰੇ ਲੈ ਕੇ ਚੱਲੇ ਆਂ। ਤਾਂ ਬਾਕੀ ਮਿਲਦੇ ਆ ਬਈ ਸੈਟਅਪ ਤੇ ਚੱਲ ਕੇ।
ਆਜੋ ਵੀ ਆਜੋ, ਛੱਡੀਏ ਨਵੇਂ ਜਾਨਵਰ ਲਿਆਂਦੇ ਬਈ, ਗੱਡੀ ਚੋਂ ਉਤਾਰ ਲਏ। ਚਲੋ ਬਈ ਚਲੋ, ਲੈ ਚਲੋ। ਇੱਥੇ ਰੱਖ ਲਾ, ਰੱਖ ਲੈ ਉਰੇ। ਆ ਚੱਕੋ ਵੀ, ਆ ਲਿਆਂਦੇ ਨਵੇਂ ਜਾਨਵਰ, ਜਾਣੀ ਕਿ ਨਵੀਆਂ ਡਕਸ। ਆਜੋ ਫਿਰ ਛੱਡੀਏ ਇਹਨਾਂ ਨੂੰ ਇਹਨਾਂ ਦੇ ਪੌਂਡ ਦੇ ਵਿੱਚ। ਆ ਜਾ ਵੀ ਕੀਰਤ, ਕੱਢ ਬਾਹਰ ਤੇ ਇਹਨਾਂ ਨੂੰ ਛੱਡ ਇਹਨਾਂ ਦੇ ਪੌਂਡ 'ਚ। ਨਵੇਂ ਲਿਆਂਦੇ ਨੇ ਬਈ ਦੋ ਜੋੜੇ, ਤੇ ਨਾਲੇ ਰੱਖਾਂਗੇ ਇਹਨਾਂ ਦਾ ਨਾਮ। ਤਾਂ ਬਈ ਨਾਮ ਦੱਸਿਓ ਬਈ ਇਹਨਾਂ ਦੀ ਗੈਂਗ ਦਾ ਕੀ ਨਾਮ ਰੱਖੀਏ। ਪਹਿਲੀ ਡੱਕ ਇਹ ਆ ਬਈ, ਇਹ ਆ ਮੇਲ, ਤੇ ਬਹੁਤ ਸੋਹਣੀ ਆ ਬਈ, ਬਾਹਲਾ ਪਿਆਰਾ ਰੰਗ ਆ। ਛੱਡ ਦੇ ਵੀ। ਲਓ ਜੀ, ਕਿਆ ਬਾਤ ਹੈ, ਵਾਓ, ਖੁਸ਼ ਹੋ ਗਈ ਬਈ। ਲਿਆ ਬਈ ਇਹਦੀ ਫੀਮੇਲ, ਕਿਆ ਬਾਤ ਹੈ, ਬਹੁਤ ਸੋਹਣੀ ਆ ਬਈ ਇਹ ਵੀ। ਛੱਡ ਦੇ, ਕਿਆ ਬਾਤ ਹੈ। ਲਓ ਜੀ, ਇਹ ਵੀ ਗਈ ਅੰਦਰ, ਵਾਓ। ਇਹ ਲੈਣਗੀਆਂ ਨਜ਼ਾਰੇ। ਇਹਨਾਂ ਦੀ ਗੈਂਗ ਦਾ ਆਪਾਂ ਘੈਂਟ ਜਿਹਾ ਨਾਮ ਰੱਖਾਂਗੇ। ਆਹ ਮੇਲ ਆ ਬਈ, ਇਹ ਵੀ ਬਹੁਤ ਪਿਆਰਾ। ਛੱਡ ਦੇ ਵੀ ਅੰਦਰ। ਲਓ ਜੀ, ਇਹ ਵੀ ਗਈ, ਕਿਆ ਬਾਤ ਹੈ, ਵੈਰੀ ਗੁੱਡ। ਲਿਆ ਵੀ, ਆ ਸੀ ਫੀਮੇਲ ਬਈ, ਛੱਡ ਦੇ ਵੀ ਅੰਦਰ। ਲਓ ਜੀ, ਕਿਆ ਬਾਤ ਹੈ। ਤਾਂ ਬਈ ਦੋਨੇ ਜੋੜੇ ਗਏ ਪਾਣੀ ਦੇ ਅੰਦਰ ਤੇ ਖੁਸ਼ ਹੋ ਗਏ ਬਈ ਪਾਣੀ 'ਚ ਜਾ ਕੇ। ਤਾਂ ਬਈ ਇਹਨਾਂ ਦੀ ਗੈਂਗ ਦਾ ਨਾਮ ਦੱਸੋ ਕੀ ਨਾਮ ਰੱਖੀਏ। ਆਹ ਦੋਨੇ ਜੋੜਿਆਂ ਦਾ ਆਪਾਂ ਇੱਕੋ ਨਾਮ ਰੱਖਾਂਗੇ, ਜਾਣੀ ਕਿ ਜਿਹੜਾ ਗੈਂਗ ਦਾ ਨਾਮ ਹੁੰਦਾ ਉਵੇਂ। ਤਾਂ ਬਈ ਬਾਕੀ ਬਹੁਤ ਪਿਆਰੀਆਂ ਨੇ ਬਈ ਤੇ ਬਹੁਤ ਕਿਊਟ ਨੇ ਬਈ ਤੇ ਬਹੁਤ ਸੋਹਣੀਆਂ ਨੇ। ਤਾਂ ਬਈ ਖੁਸ਼ ਹੋ ਗਈਆਂ ਪਾਣੀ ਦੇ ਅੰਦਰ ਜਾ ਕੇ, ਦੇਖੋ ਬਈ ਕਿਵੇਂ ਲੈਂਦੀਆਂ ਨੇ ਨਜ਼ਾਰੇ, ਬਾਹਲੀਆਂ ਘੈਂਟ ਨੇ ਬਈ। ਤਾਂ ਬਈ ਪਹਿਲਾਂ ਵੀ ਹੁੰਦੀਆਂ ਸੀ ਆਪਣੇ ਕੋਲੇ ਆਹ ਡਕਸ ਹਾਕੀ ਕੈਮਲ, ਤਾਂ ਹੁਣ ਆਪਾਂ ਦੁਬਾਰੇ ਲਿਆਂਦੀਆਂ ਬਈ ਤੇ ਸੈਟਅਪ ਤੇ ਆਪਣੇ ਰੌਣਕ ਹੋਰ ਵੀ ਵੱਧ ਗਈ। ਆਹ ਦੇਖੋ ਬਈ, ਜਦੋਂ ਬਿੱਲੋ ਨੂੰ ਆਪਾਂ ਹੀਰ ਤੇ ਰਾਂਝੇ ਦੇ ਕੋਲੇ ਕਰਦੇ ਆ, ਦੇਖੋ ਕਿਵੇਂ ਕਰਨਗੀਆਂ। ਸੱਪ ਵਾਂਗੂ ਫੁਕਾਰੇ ਮਾਰਦੀ ਆ। ਦੁਬਾਰੇ ਕਰੀਂ। ਦੇਖੋ ਬਈ ਫੁਕਾਰੇ, ਦੇਖੋ। ਕਾਹਨੂੰ ਇਹਦਾ ਦਿਲ ਨਿਕਲ ਜੂ ਛੋਟੀ ਜੀ ਦਾ, ਡਰਦੀ ਆ ਇਹ। ਛੱਡ ਦੇ ਇਹਨੂੰ, ਭੱਜ ਜਾ ਬਿੱਲੋ, ਚੱਲ ਚੱਲ ਉੱਡ ਜਾ। ਇੱਧਰ ਤੂੰ ਨਹੀਂ ਜਾ ਸਕਦੀ ਪਾਣੀ ਦੇ ਅੰਦਰ, ਉਹ ਤਾਂ ਡਕਸ ਨੇ, ਤੂੰ ਹੈਗੀ ਆ ਡੌਗ ਡਗੇਸ਼ ਬਾਈ। ਓਏ ਹਾਂ ਵੀ, ਤੁਹਾਨੂੰ ਕੀ ਹੋ ਗਿਆ?
ਛਾਲਾਂ ਮਾਰੀ ਜਾਂਦੇ ਨੇ, ਰੌਲਾ ਪਾਈ ਜਾਂਦੇ ਨੇ। ਕੋਈ ਨਾ, ਤੁਹਾਨੂੰ ਰਾਤ ਨੂੰ ਛੱਡਾਂਗੇ, ਹੁਣ ਨਹੀਂ ਛੱਡਦੇ ਬੇਟਾ, ਤੁਸੀਂ ਅੰਦਰ ਰਹੋ, ਰਾਤ ਨੂੰ ਵਾਰੀ ਆਊਗੀ ਤੁਹਾਡੀ। ਚਲੋ ਹੁਣ ਤੁਸੀਂ ਬਾੜੇ 'ਚ ਖੇਡੋ ਆਪਦੇ 'ਚ। ਆ ਲਿਆਂਦੀ ਵੱਡੀ ਡੱਕ ਬਈ, ਆ ਵੀ ਛੱਡ ਦੇ ਇਹਨਾਂ ਦੇ ਨਾਲ, ਦੋਸਤੀ ਪਵਾ ਦੇ ਇਹਨਾਂ ਦੀ। ਲੋ ਬਈ, ਇਹਦੇ ਨਾਲ ਦੋਸਤੀ ਕਰੋ। ਆ ਤੁਹਾਡੇ ਸੀਨੀਅਰ ਨੇ, ਠੀਕ ਆ? ਇਹਨਾਂ ਨਾਲ ਦੋਸਤੀ ਕਰੋ, ਡਰਨਾ ਨਹੀਂ ਹੈਗਾ। ਇਹਨਾਂ ਨਾਲ ਇਕੱਠੇ ਨਹਾਇਆ ਕਰੋ ਦੋਨੇ, ਸਾਰੀ ਗੈਂਗ ਇਕੱਠੀ ਨਹਾਇਆ ਕਰੋ। ਓਏ ਨਾ ਹੀਰੇ, ਡਰਨਾ ਪੁੱਤ, ਤੇਰੇ ਤੋਂ ਛੋਟੇ ਨੇ ਉਹ, ਸ਼ਰਮ ਕਰ। ਤਾਂ ਮਿੱਤਰੋ ਬਈ, ਆਹ ਸੀ ਆਪਣੇ ਨਵੇਂ ਜਾਨਵਰ। ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗੇ ਆਪਣੇ ਨਵੇਂ ਮੈਂਬਰ, ਤੇ ਨਾਲੇ ਦੱਸ ਦਿਓ ਬਈ ਨਾਮ। ਮਿਲਦੇ ਆ ਨਵੀਂ ਜੀ ਵੀਡੀਓ 'ਚ ਨਵੇਂ ਜੇ ਟੌਪਿਕ ਤੇ। ਚੈਨਲ ਕਰ ਲਓ ਸਬਸਕ੍ਰਾਈਬ। ਰੱਬ ਰਾਖਾ ਜੱਟੋ।